ਹਰ ਧਰਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਵਿਚਾਰਧਾਰਾ ਨੇ ਜਨਮ ਲਿਆ। ਦੋਸਤੋ, ਮਹਾਰਾਜ ਅਗਰਸੈਨ ਹੋਏ ਨੇ, ਜਿਨ੍ਹਾਂ ਨੂੰ ਬਾਣੀਆਂ ਦਾ ਪਿਤਾਮਾ ਕਿਹਾ ਜਾਂਦਾ। ਕ੍ਰਿਸ਼ਨ ਭਗਵਾਨ ਦੇ ਸਮਕਾਲੀਨ ਸੀ ਤੇ ਸ਼੍ਰੀ ਰਾਮਚੰਦਰ ਭਗਵਾਨ ਜੀ ਦੀ 34ਵੀਂ ਕੁੱਲ ਦੇ ਵਿੱਚੋਂ ਸੀ ਮਹਾਰਾਜ ਅਗਰਸੈਨ। ਇਹਨਾਂ ਨੇ ਬਾਣੀਆਂ ਦੀ ਜਿਹੜੀ ਅਗਰਵਾਲ ਦੀ ਕੌਮ ਦੀ ਸਥਾਪਨਾ ਕੀਤੀ। ਕਹਿੰਦੇ ਸਮਾਜਵਾਦ ਦਾ ਬੜਾ ਨਾਮ ਸੁਣਦੇ ਹਾਂ ਅਸੀਂ। ਕਹਿੰਦੇ ਸਮਾਜਵਾਦ ਇਹਨਾਂ ਦੀ ਦੇਣ ਸੀ। ਜੇ ਅੱਜ ਦੁਨੀਆ ਦੇ ਉੱਤੇ ਉਹਨਾਂ ਦੇ ਸਿਧਾਂਤ ਨੂੰ ਫੋਲੋ ਕਰ ਲਿਆ ਜਾਵੇ ਤਾਂ ਧਰਤੀ ਤੇ ਕੋਈ ਵੀ ਗਰੀਬ ਨਹੀਂ ਰਹੂਗਾ। ਕਸ਼ੱਤਰੀਆ ਦੀ ਕਹਿੰਦੇ ਜਿਹੜੇ ਮਹਾਰਾਜਾ ਅਗਰਸੈਨ ਸੀ, ਉਹਨਾਂ ਦਾ ਸਿਧਾਂਤ ਕੀ ਸੀ? ਉਹਨਾਂ ਦੇ ਰਾਜ ਦੇ ਵਿੱਚ ਜੇ ਕੋਈ ਬਾਹਰੋਂ ਕੋਈ ਵਿਅਕਤੀ ਆਉਂਦਾ ਸੀ ਉਹਨਾਂ ਦੇ ਰਾਜ 'ਚ ਰਹਿਣ ਲਈ, ਤਾਂ ਹਰ ਇੱਕ ਨਗਰ ਦਾ ਵਾਸੀ ਇੱਕ ਸਿੱਕਾ ਤੇ ਇੱਕ ਇੱਟ ਉਹਨੂੰ ਦੇ ਕੇ ਆਉਂਦੇ ਸੀ। ਹੁਣ ਫਰਜ਼ ਕਰੋ ਲੱਖ ਦੀ ਆਬਾਦੀ ਹੈ ਜਾਂ 50,000 ਦੀ ਆਬਾਦੀ, 50,000 ਇੱਟ ਹੋ ਗਈ, ਉਹਦਾ ਘਰ ਬਣ ਗਿਆ। ਇੱਕ ਸਿੱਕਾ ਦਿੱਤਾ, 50,000 ਸਿੱਕਾ ਹੋ ਗਿਆ, ਉਹਨੇ ਆਪਦਾ ਰਿਜ਼ਕ ਤੋਰ ਲਿਆ। ਤੇ ਇਹਦੇ ਨਾਲ ਗਰੀਬੀ ਮਿਟੀ ਜਾਂ ਨਹੀਂ ਮਿਟੀ, ਇਹ ਤੁਸੀਂ ਆਪ ਹੀ ਦੇਖ ਲਓ। ਅੱਜ ਵੀ ਜੇ ਅਸੀਂ ਹਰ ਇੱਕ ਧਰਮ ਉਹਨਾਂ ਦੇ ਸਿਧਾਂਤ, ਮਹਾਰਾਜਾ ਅਗਰਸੈਨ ਦੇ ਸਿਧਾਂਤ ਤੇ ਚੱਲ ਪਏ ਵੀ ਭਾਈ ਅਸੀਂ ਜੋ ਵੀ ਨਵਾਂ, ਜੋ ਵੀ ਮਾੜਾ ਬੰਦਾ, ਮੰਨ ਕੇ ਆਰਥਿਕ ਤੌਰ ਤੇ ਮਾੜਾ ਹੈ, ਇੱਕ ਇੱਟ ਤੇ ਇੱਕ ਸਿੱਕਾ ਦੇਵਾਂਗੇ, ਸਭ ਦੇ ਘਰ ਤੇ ਸਭ ਦਾ ਕੋਈ ਨਾ ਕੋਈ ਕੰਮ ਚੱਲ। ਜਿਹੜੀ ਚੰਗੀ ਚੀਜ਼ ਹੈ ਉਹਨੂੰ ਕਿਤੋਂ ਕਿਸੇ ਵੀ ਧਰਮ ਤੋਂ ਮਿਲਦੀ ਹੈ, ਉਹਨੂੰ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।